ਮੇਰੇ ਨਾਲ ਸੂਬੇ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਮੌਜੂਦ ਨੇ। ਚੰਨੀ ਸਾਹਿਬ, ਹੱਥ 'ਚ ਕੀ ਲੈ ਕੇ ਫੜੇ ਹੋ, ਕਿਸ ਗੱਲ ਦਾ ਡਰ ਹੈ?
ਕਹਿੰਦੇ ਵੀ ਥੈਲੇ 'ਚੋਂ ਬਿੱਲੀ ਬਾਹਰ ਆ ਗਈ। ਜੋ ਕਾਲੇ ਕਾਨੂੰਨ ਕੇਂਦਰ ਦੀ ਸਰਕਾਰ ਸਾਡੇ ਸੰਘਰਸ਼ ਕਰਕੇ ਲਾਗੂ ਨਹੀਂ ਕਰ ਸਕੀ, ਉਹ ਅੱਜ ਸਾਡੇ ਹੀ ਆਪਣੀ ਸਰਕਾਰ, ਜਿਹਦਾ ਕਿ ਮੁੱਖ ਮੰਤਰੀ ਆਪਣੇ ਆਪ ਨੂੰ ਕਿਸਾਨ ਦਾ ਪੁੱਤਰ ਦੱਸਦਾ, ਉਸ ਦੀ ਆ ਮੈਨੂੰ ਚਿੱਠੀ ਪ੍ਰਾਪਤ ਹੋਈ ਹੈ ਕਿ ਉਹਨਾਂ ਨੇ ਲਾਗੂ ਕਰ ਦਿੱਤੇ ਤੇ ਉਹ ਆੜ੍ਹਤੀਆਂ ਨੂੰ ਕਮਿਸ਼ਨ ਭੇਜ ਦੇਣਗੇ ਸਾਲ 2 ਸਾਲ, ਉਸ ਤੋਂ ਬਾਅਦ ਉਹਨਾਂ ਦਾ ਹੀ ਬੰਦ ਹੋ ਜਾਣਾ। ਇਹਦੇ ਨਾਲ ਕੀ ਹੋਣਾ ਹੈ? ਸਾਡੀਆਂ ਮੰਡੀਆਂ ਬੰਦ ਹੋ ਜਾਣੀਆਂ, ਜਿਹਦੇ ਇਰਦ ਗਿਰਦ ਸਾਰੀ ਅਰਥ ਵਿਵਸਥਾ ਘੁੰਮਦੀ ਹੈ। ਦੇਖੋ, ਆੜ੍ਹਤ ਦੇ ਨਾਲ ਕਿਸਾਨ ਜੁੜਿਆ ਹੋਇਆ, ਜ਼ਰੂਰਤ ਹੋਵੇ ਤਾਂ ਚਾਰ ਪੈਸੇ ਆੜ੍ਹਤ ਤੋਂ ਫੜ ਲਿਆਉਂਦਾ, ਬਾਅਦ ਚ ਆਪਣੀ ਫਸਲ ਦੇ ਦਿੰਦਾ। ਇਹ ਅੱਜ ਦਾ ਨਹੀਂ ਹੈ, ਬੜੀ ਲੰਬੇ ਸਮੇਂ ਤੋਂ ਇਦਾਂ ਚੱਲਿਆ ਆ ਰਿਹਾ। ਲੇਕਿਨ ਹੁਣ ਕਿਆ ਹੈ, ਇਹਨਾਂ ਨੇ ਜਿਹੜਾ ਸਿੱਧਾ ਮੰਡੀ ਸੈਲੋ ਨੂੰ ਡਿਕਲੇਅਰ ਕਰਤਾ, ਹੁਣ ਕਣਕ ਉੱਥੇ ਲੈ ਲੈਣੀ, ਆੜ੍ਹਤੀ ਵਿੱਚ ਹੈ ਹੀ ਨਹੀਂ।
Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਕਣਕ ਦਾ ਸੀਜ਼ਨ ਆਉਣ ਲੱਗਿਆ ਕਿਉਂਕਿ ਕਿਸਾਨਾਂ ਦੀ ਪੁੱਤਾਂ ਵਾਂਗੂ ਪਾਲੀ ਫਸਲ ਪੱਕ ਕੇ ਤਿਆਰ ਹੋਣ ਵਾਲੀ ਆ, ਤਾਂ ਕੁਝ ਦਿਨਾਂ ਬਾਅਦ ਕਣਕ ਦੀ ਵਢਾਈ ਸ਼ੁਰੂ ਹੋ ਜੂਗੀ ਕਿਉਂਕਿ ਵਿਸਾਖੀ ਆਉਣ ਵਾਲੀ ਆ। ਤਾਂ ਉਸ ਤੋਂ ਪਹਿਲਾਂ ਇੱਕ ਸਰਕਾਰ ਦਾ ਫਰਮਾਨ ਆਇਆ, ਕਿਉਂਕਿ ਲਗਾਤਾਰ 1.5 ਸਾਲ ਦਿੱਲੀ ਦੀਆਂ ਬਰੂਹਾਂ ਤੇ ਕਾਲੇ ਕਾਨੂੰਨਾਂ ਦੇ ਖਿਲਾਫ ਕਿਸਾਨਾਂ ਵੱਲੋਂ ਲੜਾਈ ਲੜੀ ਗਈ ਸੀ। ਮੇਰੇ ਨਾਲ ਸੂਬੇ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਮੌਜੂਦ ਨੇ। ਚੰਨੀ ਸਾਹਿਬ, ਹੱਥ 'ਚ ਕੀ ਲੈ ਕੇ ਫੜੇ ਹੋ, ਕਿਸ ਗੱਲ ਦਾ ਡਰ ਹੈ?
ਦੇਖੋ, ਕਹਿੰਦੇ ਵੀ ਥੈਲੇ 'ਚੋਂ ਬਿੱਲੀ ਬਾਹਰ ਆ ਗਈ। ਜੋ ਕਾਲੇ ਕਾਨੂੰਨ ਕੇਂਦਰ ਦੀ ਸਰਕਾਰ ਸਾਡੇ ਸੰਘਰਸ਼ ਕਰਕੇ ਲਾਗੂ ਨਹੀਂ ਕਰ ਸਕੀ, ਉਹ ਅੱਜ ਸਾਡੇ ਹੀ ਆਪਣੀ ਸਰਕਾਰ, ਜਿਹਦਾ ਕਿ ਮੁੱਖ ਮੰਤਰੀ ਆਪਣੇ ਆਪ ਨੂੰ ਕਿਸਾਨ ਦਾ ਪੁੱਤਰ ਦੱਸਦਾ, ਉਸ ਦੀ ਆ ਮੈਨੂੰ ਚਿੱਠੀ ਪ੍ਰਾਪਤ ਹੋਈ ਹੈ ਕਿ ਉਹਨਾਂ ਨੇ ਲਾਗੂ ਕਰ ਦਿੱਤੇ। ਦਾਣਾ ਮੰਡੀਆਂ ਜਿਹੜੀਆਂ ਸਾਡਾ ਅਰਥ ਵਿਵਸਥਾ ਦਾ ਮੂਲ ਆਧਾਰ ਹੈ ਇਹਨਾਂ ਨੇ ਜਿਹੜੇ ਕਾਰਪੋਰੇਟ ਅਦਾਰਿਆਂ ਦੇ ਇੱਥੇ ਸੈਲੋ ਬਣੇ ਹੋਏ ਆ, ਉਹਨਾਂ ਨੂੰ ਮੰਡੀ ਡਿਕਲੇਅਰ ਕਰਤਾ ਹੈ।
ਜੀ,
ਹੁਣ ਡਾਇਰੈਕਟ ਉੱਥੇ ਸਿੱਧੀ ਕਣਕ ਹੈ ਜਿਹੜੀ ਜਾ ਸਕਦੀ ਹੈ ਤੇ ਉਹ ਖਰੀਦ ਕਰ ਸਕਦੇ ਆ ਮੰਡੀ ਦੇ ਨਾਮ ਤੇ, ਤੇ ਉਹ ਆੜ੍ਹਤੀਆਂ ਨੂੰ ਕਮਿਸ਼ਨ ਭੇਜ ਦੇਣਗੇ ਸਾਲ 2 ਸਾਲ, ਉਸ ਤੋਂ ਬਾਅਦ ਉਹਨਾਂ ਦਾ ਹੀ ਬੰਦ ਹੋ ਜਾਣਾ। ਇਹਦੇ ਨਾਲ ਕੀ ਹੋਣਾ ਹੈ? ਸਾਡੀਆਂ ਮੰਡੀਆਂ ਬੰਦ ਹੋ ਜਾਣੀਆਂ, ਜਿਹਦੇ ਇਰਦ ਗਿਰਦ ਸਾਰੀ ਅਰਥ ਵਿਵਸਥਾ ਘੁੰਮਦੀ ਹੈ।
ਪਰ ਚੰਨੀ ਸਾਹਿਬ, ਇੱਕ ਇਸ ਨਾਲ ਲੈ ਲਿਓ, ਬਹੁਤ ਸਾਰੇ ਤੁਸੀਂ ਕਿਹਾ ਮੰਡੀਆਂ ਬੰਦ ਹੋ ਜਾਣੀਆਂ। ਪੰਜਾਬ ਦੇ ਮੰਡੀਕਰਨ ਬੋਰਡ ਦਾ ਬਹੁਤ ਵੱਡਾ ਆਧਾਰ ਹੈ, ਬਹੁਤ ਚੀਜ਼ਾਂ ਜੁੜੀਆਂ ਪੰਜਾਬ ਦੇ ਮੰਡੀਕਰਨ ਬੋਰਡ ਨਾਲ ਨੇ।
ਦੇਖੋ, ਇਹਦੇ ਨਾਲ ਸਾਡੀਆਂ ਮੰਡੀਆਂ ਬੰਦ ਹੋਣੀਆਂ, ਇਹਦੇ ਨਾਲ ਸਾਡੀ ਲੇਬਰ ਦਾ ਜਿਹੜੇ ਮੰਡੀਆਂ ਦੇ ਵਿੱਚ ਕੰਮ ਕਰਦੀ ਹੈ, ਜਿਹਦੇ ਘਰ ਇਸ ਤੇ ਹੀ ਪਲਦੇ ਹੈ, ਉਹ ਬੰਦ ਹੋ ਜਾਣੇ। ਸਾਡੇ ਟਰਾਂਸਪੋਰਟਰ ਜਿਹੜੇ ਉਡੀਕਦੇ ਰਹਿੰਦੇ ਵੀ 4 ਦਿਨ ਮੰਡੀਆਂ ਦੇ ਆਣਗੇ ਤਾਂ ਸਾਡੀ ਟਰਾਂਸਪੋਰਟ ਚੱਲੇਗੀ, ਅਸੀਂ ਪੈਸੇ ਕਮਾਵਾਂਗੇ, ਉਹਨਾਂ ਦੇ ਘਰ ਇਸ ਤੇ ਚੱਲਦੇ, ਉਹਨਾਂ ਦੇ ਚੁੱਲ੍ਹੇ ਸੁੰਨੇ ਹੋ ਜਾਣੇ ਆ। ਇਸੇ ਤਰ੍ਹਾਂ ਸਾਡੇ ਦੁਕਾਨਦਾਰ, ਬਾਜ਼ਾਰ, ਸਾਰੀ ਰੌਣਕ ਹੈ ਜਿਹੜੀ ਸਾਡੇ ਪੰਜਾਬ ਦੀ ਅਰਥ ਵਿਵਸਥਾ ਬਿਲਕੁਲ ਖਤਮ ਹੋ ਜਾਣੀ ਹੈ। ਇਹ ਕੇਂਦਰ ਸਰਕਾਰ ਨਹੀਂ ਕਰ ਸਕਦੀ। ਤੁਸੀਂ ਦੇਖੋ, ਉਹਨਾਂ ਨੇ ਇਹ ਕਾਨੂੰਨ ਲੈ ਕੇ ਆਂਦੇ ਸੀ, ਲੇਕਿਨ ਕਿਸਾਨਾਂ ਨੇ ਸੰਘਰਸ਼ ਕਰਿਆ, ਸਾਰਾ ਪੰਜਾਬ ਉਹਨਾਂ ਦੇ ਨਾਲ ਲੱਗਿਆ, ਉਹਨਾਂ ਨੂੰ ਪਿੱਛੇ ਹਟਣਾ ਪਿਆ। ਸਿੱਟਾ ਇਹਨਾਂ ਨੂੰ ਭੁਗਤਣਾ ਪਏਗਾ। ਪੰਜਾਬ ਫੇਰ ਸੰਘਰਸ਼ ਵਿੱਚ ਝੋਕਣ ਵਾਸਤੇ ਇਹਨਾਂ ਨੇ ਤਿਆਰ ਕਰਤਾ ਹੈ। ਇਸ ਕਰਕੇ ਮੈਂ ਕੇਂਦਰ ਪੰਜਾਬ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਤੁਰੰਤ ਇਸ ਚਿੱਠੀ ਨੂੰ ਵਾਪਸ ਲਓ ਤੇ ਦਾਣਾ ਮੰਡੀਆਂ ਤੇ ਆੜ੍ਹਤ ਦਾ ਕੰਮ ਹਮੇਸ਼ਾ ਤੋਂ ਬਹੁਤ ਵਧੀਆ ਚੱਲਦਾ ਆਇਆ, ਉਸੇ ਤਰ੍ਹਾਂ ਚੱਲਣ ਦਿਓ।
ਚੰਨੀ ਸਾਹਿਬ, ਇੱਕ ਸਵਾਲ ਹੈ, ਤੁਸੀਂ ਆੜ੍ਹਤ ਦਾ ਜ਼ਿਕਰ ਕਰਿਆ, ਆੜ੍ਹਤ ਤੇ ਕਿਸਾਨ ਦਾ ਬਹੁਤ ਗੂੜ੍ਹਾ ਰਿਸ਼ਤਾ ਹੈ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਆੜ੍ਹਤੀ ਕੋਲ ਜੁਮੀਆਂ ਹੁੰਦੀਆਂ, ਬੈਂਕ ਪੈਸੇ ਨਹੀਂ ਦਿੰਦਾ, ਆੜ੍ਹਤੀ ਪੈਸੇ ਦੇ ਦਿੰਦਾ। ਤੁਸੀਂ ਕਿਹਾ ਉਹ ਵੀ 2 ਸਾਲ ਬਾਅਦ ਕਮਿਸ਼ਨ ਬੰਦ ਕੀਤਾ ਜਾ ਸਕਦਾ, ਇਹ ਕਿਵੇਂ?
ਦੇਖੋ, ਆੜ੍ਹਤ ਦੇ ਨਾਲ ਕਿਸਾਨ ਜੁੜਿਆ ਹੋਇਆ, ਜ਼ਰੂਰਤ ਹੋਵੇ ਤਾਂ ਚਾਰ ਪੈਸੇ ਆੜ੍ਹਤ ਤੋਂ ਫੜ ਲਿਆਉਂਦਾ, ਬਾਅਦ ਚ ਆਪਣੀ ਫਸਲ ਦੇ ਦਿੰਦਾ। ਇਹ ਅੱਜ ਦਾ ਨਹੀਂ ਹੈ, ਬੜੀ ਲੰਬੇ ਸਮੇਂ ਤੋਂ ਇਦਾਂ ਚੱਲਿਆ ਆ ਰਿਹਾ। ਲੇਕਿਨ ਹੁਣ ਕਿਆ ਹੈ, ਇਹਨਾਂ ਨੇ ਜਿਹੜਾ ਸਿੱਧਾ ਮੰਡੀ ਸੈਲੋ ਨੂੰ ਡਿਕਲੇਅਰ ਕਰਤਾ, ਹੁਣ ਕਣਕ ਉੱਥੇ ਲੈ ਲੈਣੀ, ਆੜ੍ਹਤੀ ਵਿੱਚ ਹੈ ਹੀ ਨਹੀਂ। ਸਿਰਫ ਡਰਾਮੇ ਪੱਖੋਂ ਸਾਲ ਦੋ ਸਾਲ ਉਹਨੂੰ ਦੇਣਗੇ ਕਮਿਸ਼ਨ, ਉਸ ਤੋਂ ਬਾਅਦ ਉਹ ਬੰਦ ਕਰ ਦੇਣਗੇ। ਉਸ ਤੋਂ ਬਾਅਦ ਕਿਆ ਹੋਏਗਾ ਕਿ ਉਹ ਆਪਣੇ ਮਾਪਦੰਡ ਰੱਖ ਕੇ ਸੈਲੋ ਵਾਲੇ ਲੈਣਗੇ ਜਦ ਮੰਡੀਆਂ ਬੰਦ ਹੋ ਜਾਣੀਆਂ। ਫੇਰ ਇਹ ਕਰਨਗੇ ਕਿ ਜੀ ਇੰਨਾ ਮੋਇਸਚਰ ਹੈ, ਇੰਨਾ ਇਹ ਹੈ, ਇੰਨਾ ਉਹ ਹੈ, ਸਾਰਾ ਕੁਝ ਆਪਣੇ ਨਖਰੇ ਕਰਨ ਲੱਗ ਜਾਣਗੇ। ਆਖਰ ਨੂੰ ਉਹਨਾਂ ਦੀ ਮੋਨੋਪੋਲੀ ਹੋ ਜਾਏਗੀ ਤੇ ਜੋ ਉਹ ਭਾਅ ਚਾਹੁਣਗੇ ਉਹ ਲੈਣਗੇ, ਐਮਐਸਪੀ ਖਤਮ ਹੋ ਜਾਏਗਾ। ਇਹ ਉਹ ਅੱਜ ਸਾਡੇ ਮੁੱਖ ਮੰਤਰੀ ਦੇ ਰਾਹੀਂ, ਇਸ ਚਿੱਠੀ ਰਾਹੀਂ ਕੀਤਾ ਜਾ ਰਿਹਾ।
ਕਾਂਗਰਸ ਪਾਰਟੀ ਹੈ, ਤੁਹਾਡਾ ਕੀ ਸਟੈਂਡ ਹੈ ਜੀ ਇਸ ਨੂੰ ਲੈ ਕੇ?
ਅਸੀਂ ਦੇਖੋ, ਇਹਦੇ ਵਿੱਚ ਕਿਸਾਨਾਂ ਨੂੰ ਅਸੀਂ ਅੱਗੇ ਲਾਵਾਂਗੇ। ਕਿਸਾਨ ਜਿਹੜੇ ਹੈ ਉਹ ਅਫੈਕਟਡ ਹੈ, ਖੇਤ ਮਜ਼ਦੂਰ ਅਫੈਕਟਡ ਹੈ। ਉਹਨਾਂ ਦੇ ਸੰਘਰਸ਼ ਦੇ ਵਿੱਚ ਅਸੀਂ ਜਿਸ ਤਰ੍ਹਾਂ ਪਹਿਲਾਂ ਸਾਥ ਦਿੱਤਾ, ਉਸੇ ਰੂਪਰੇਖਾ ਦੇ ਨਾਲ ਇਹਦਾ ਵੀ ਨੱਕ ਬੰਦ ਕਰਨਾ ਪਏਗਾ।
ਬਹੁਤ ਮਿਹਰਬਾਨੀ। ਸੋ ਸਾਬਕਾ ਮੁੱਖ ਮੰਤਰੀ ਨੇ ਕਹਿੰਦੇ ਕਿਸਾਨ ਅੱਗੇ ਰਹਿਣਗੇ, ਬੈਕ ਹੈਂਡ ਤੇ ਕੰਮ ਕਰਾਂਗੇ, ਪਰ ਲਗਾਤਾਰ ਸਰਕਾਰ ਤੇ ਤੰਜ ਕੱਸਿਆ ਗਿਆ ਹੈ। ਕਹਿੰਦੇ ਜੋ ਕੰਮ ਹੋਰ ਕਿਸੇ ਨੇ ਨਹੀਂ ਕੀਤਾ, ਉਹ ਆਪਸ ਦੇ ਵਿੱਚ ਮਿਲ ਕੇ ਕੀਤਾ ਜਾ ਰਿਹਾ ਹੈ। ਕਿਸਾਨੀ ਖਤਮ ਕੀਤੀ ਜਾ ਰਹੀ ਹੈ, ਬਹੁਤ ਸਾਰੀਆਂ ਚੀਜ਼ਾਂ ਆਪਸ ਦੇ ਵਿੱਚ ਮਿਲੀਆਂ ਹੋਈਆਂ ਨੇ। ਨਹੁੰ ਮਾਸ ਦਾ ਰਿਸ਼ਤਾ ਹੈ ਕਿਸਾਨ ਤੇ ਆੜ੍ਹਤ ਦਾ, ਉਸ ਨੂੰ ਵੀ ਖਤਮ ਕੀਤਾ ਜਾ ਰਿਹਾ ਹੈ। ਸੋ ਹੁਣ ਵੇਖਣਯੋਗ ਹੋਊਗਾ ਕਿ ਕਿਸ ਤਰ੍ਹਾਂ ਦਾ ਅਗਲਾ ਸਟੈਪ ਕਿਸਾਨ ਯੂਨੀਅਨ ਦਾ ਰਹਿੰਦਾ ਹੈ ਤੇ ਪੋਲੀਟੀਕਲ ਪਾਰਟੀਆਂ ਦਾ ਰਹਿੰਦਾ ਹੈ। ਕੈਮਰਾਮੈਨ ਰੋਸ਼ਨ ਨਾਲ ਗਗਨ ਸ਼ੁਕਲਾ, daily post punjabi.